ਪਰ ਵਾਸਿਨੀਅਸ ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਦੇ ਕੈਨੇਡਾ ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ ਆਓ ਸੁਣ ਲੈਣੇ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ ਬਚਿਤ ਤੋਂ ਪਹਿਲਾਂ ਪੀਐਮ ਕਾਰਡੀ ਦਾ ਦੇਸ਼ ਨੂੰ ਸੰਬੋਧਨ ਸੰਬੋਧਨ ਦੇ ਵਿੱਚ ਇਮੀਗ੍ਰੇਸ਼ਨ ਸਮੇਤ ਤਈ ਹੋਰ ਗੱਲਾਂ ਦਾ ਹੋਇਆ ਜ਼ਿਕਰ ਗੈਰ ਅਮਰੀਕੀ ਐਕਸਪੋਰਟ ਹੋਵੇਗਾ ਦੁੱਗਣਾ ਬਜਟ ਤੋਂ ਪਹਿਲਾਂ ਪੀਐਮ ਕਾਰਨੀ ਦਾ ਵੱਡਾ ਬਿਆਨ ਲੋਕ ਚੁਣੌਤੀਆਂ ਤੇ ਕੁਰਬਾਨੀਆਂ ਦੇ ਲਈ ਰਹਿਣ ਤਿਆਰ ਮਜ਼ਬੂਤ ਅਥਵਵਸਥਾ ਬਨਉਣ ਦੀ ਕੀਤੀ ਅਪੀ ਬਜਟ ਨੂੰ ਲੈ ਕੇ ਪੀਐਮ ਕਾਰਨੀ ਤੇ ਪੋਲੇਵ ਦੀ ਆਪਸ ਦੇ ਵਿੱਚ ਕਈ ਗੱਲਾਂ ਹੋਈਆਂ ਸਾਂਝੀਆਂ ਮੁਲਾਕਾਤ ਤੋਂ ਬਾਅਦ ਪੋਲੀ ਅਬ ਮੀਡੀਆ ਨਾਲ ਹੋਏ ਰੁਬਰੂ ਕੈਨੇਡਾ ਵਿੱਚ ਭਾਰਤੀ ਰਾਜਦੂਤ ਦਾ ਵੱਡਾ ਦਾਵਾ ਕੈਨੇਡੀਅਨ ਡਿਪਲੋਮੈਟਸ ਤੋਂ ਭਾਰਤ ਨੂੰ ਦੀ ਨਹੀਂ ਮਿਲੀ ਇਜਾਜ਼ਤ ਵਿਰੇਸ਼ ਮੰਤਰੀ ਅਨੀਤਾ ਨੰਦ ਦਾਵੀ ਆਇਆ ਸਪਸ਼ਟੀਕਰਨ ਈਹੁਨੇ ਨਾਸਰ ਗਰਮੀਆ ਦਾ ਵਿਸਥਾਰ ਬਚੁਰ ਤੋਂ ਪਹਿਲਾ ਦੇਸ਼ ਨੂੰ ਕੀਤੇ ਗਏ ਸੰਬੋਧਨ ਦੇ ਵਿੱਚ ਪ੍ਰਧਾਨ ਮੰਤਰੀ ਮਾਰਕਾਨੀ ਨੇ ਅਜੋਇੰਗ ਵੇਸ਼ਤਾ ਤਹਈਆ ਪ੍ਰਗਟਾਇਆ ਜਿਹੜਾ ਔਨ ਵਾਲੀਆਂ ਪੀੜ੍ਹੀਆਂ ਦੇ ਵੀ ਕੰਮ ਆਵੇਗਾ ਉਨਾ ਇਵੀ ਆਕੇ ਕਿ ਅਲਤੇ ਚਾਰੇ ਦਿਨ ਨੁਹਾਰ ਬਦਲਣ ਦੇ ਲਈ ਕੁਝ ਬਲੀਦਾਨ ਵੀ ਕਰਨੇ ਪੈਣਗੇ। ਬੁੱਧਵਾਰ ਸ਼ਾਮ ਨੂੰ ਕਾਨੀਨੀ ਕੋਟਵਦ ਵਿੱਚ ਕੁਝ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਅੱਗੇ ਭਾਜਨ ਦੇ ਵਿਧਿਆਖਿਆ ਕਿ ਸਾਡਾ ਦੇਸ਼ ਹੈ ਤੇ ਤੁਹਾਡਾ ਭਵਿੱਖ ਹੈ। ਅਸੀਂ ਤੁਹਾਡੇ ਲਈ ਕੁਝ ਕਰਕੇ ਜਾਣਾ ਚਾਹੁੰਦੇ ਹਾਂ। ਫੈਡਰਲ ਸਰਕਾਰ ਦੇ ਵੱਲੋਂ ਚਾਰਜ ਮੁਆਵਰ ਨੂੰ ਉਪਚਾਰ ਪੇਸ਼ ਕੀਤਾ ਜਾਣਾ ਹੈ। ਇਸ ਲਈ ਕਾਨੀ ਡਬਲਿਊ ਇਸ ਭਾਜਨ ਦੇ ਵਿੱਚ ਕਿਸੇ ਤਰ੍ਹਾਂ ਦੇ ਬਜਟ ਸੰਬੰਧੀ ਖੁਲਾਸੇ ਨਹੀਂ ਕੀਤੇ ਗਏ ਪਰ ਸਰਕਾਰ ਦੇ ਆਰਥਿਕ ਪਲਾਨ ਬਾਰੇ ਕੁਝ ਗੱਲਾਂ ਸਾਹਮਣੇ ਜ਼ਰੂਰ ਆਈਆਂ ਨੇ। The upcoming budget will balance the operating deficit in three years by reducing wasteful government spending and doing more with less. The fact is that federal spending has been growing over the course of the last decade by more than 7% year over year. We've been spending faster than our economy was growing. So we have to change that, and our government is changing that. As one example, we just completed a 60 day red tape review that identified nearly 500 new ways to streamline government services, cut duplication, and reduce costs. And when we saw the Canada Post was losing $10 million a day, Madam President, would you like to have $10 million a day? Imagine what you could do for the university with $10 million a day, canada post losing $10 million a day, we made responsible choices. but the fact is, even with such efficiencies and with better management, we will have to do less of some of the things that we want to do so we can do more of what we must do to build a bigger and better canada.

And with the EU in defense and trade, and with Germany in critical minerals. We're re-engaging with global giants, India, and China, while we deepen our partnerships with our traditional allies. And to build on this momentum, i going to put it in context: our goal for Canada is to double our non-US exports over the course of the next decade, generating more than 300 billion more in trade and That's new orders for Canadian resources, technologies, and expertise. Now, you speak a spoke of protection and building. You move to empowering. Each of this of you in this room and in the, in the uh, overflow room, uh, each of you is here to get an education that you need to go out and build the future that you want. To be empowered with a better shot at the life you want for yourself and your family. We will keep building a country where more people have more of those opportunities. ਜਿਕਰ ਹੋ ਗਿਆ ਕਿ ਲਿਬਰਲਾਂ ਨੇ ਆਪਣੇ ਇਲੈਕਸ਼ਨਸ ਪਲੇਟਫਾਰਮ ਦੇ ਵਿੱਚ ਇਹ ਵਾਅਦਾ ਕੀਤਾ ਸੀ ਕਿ 2028 ਤੱਕ ਕਾਮਦਰ ਨੂੰ ਲਈ ਉੱਤੇ ਲਿਆਉਣ ਦੇ ਲਈ 15 ਬਿਲੀਅਨ ਡਾਲਰ ਦੀ ਬਚਤ ਕਰਨਗੇ ਇਸ ਬਾਰੇ ਕੈਬਨਿਟ ਮੰਤਰੀਆਂ ਨੂੰ ਅਗਲੇ 3 ਸਾਲਾਂ ਦੇ ਵਿੱਚ ਰੋਜ਼ਾਨਾ ਦੇ ਖਰਚਿਆਂ ਵਿੱਚ ਕਟੌਤੀ ਕਰਨ ਦੀਆਂ ਹਦਾਇਤਾਂ ਵੀ ਦਿੱਤੀਆਂ ਜਾ ਚੁੱਕੀਆਂ ਨੇ ਪ੍ਰਧਾਨ ਮੰਤਰੀ ਮਾਰਕੋਨੀ ਨੇ ਆਉਣ ਵਾਲੀ ਸੰਘੀ ਬਜਟ ਦੇ ਲਈ ਆਪਣੀ ਸਰਕਾਰ ਦੀਆਂ ਮੁਝ ਤਲਝਿਹਾਰੀ ਰੂਪਰੇਖਾ ਦਿੰਦੇ ਹੋਏ ਇੱਕ ਭਾਸ਼ਣ ਦੇ ਵਿੱਚ ਕਿਹਾ ਕਿ ਕੈਨੇਡੀਅਨ ਲੋਕਾਂ ਨੂੰ ਕੁਝ ਚੁਣੌਤੀਆਂ ਅਤੇ ਕੁਰਬਾਨੀਆਂ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ ਕਾਨੀ ਨੇ ਝੋਲ ਦੇ ਕੇ ਕਿਹਾ ਕਿ ਉਹਨਾਂ ਦੀ ਸਰਕਾਰ ਇੱਕ ਵਧੇਰੇ ਗਤੀਸ਼ੀਲ, ਇੱਕ ਵਧੇਰੇ ਪਰਦੀ ਓਕੀ ਤੇ ਪੇਚੋਕਰ ਦੇ ਵਿਰੋਧ ਇੱਕ ਮਜ਼ਬੂਤ ਅਰਥਵਵਸਥਾ ਬਣਾਉਣ ਦੀ ਤਿਆਰੀ ਕਰ ਰਹੀ ਹੈ ਉਬਦਵਾਰ ਰਾਤ ਨੂੰ ਆਟੋਮੈਟਿਕ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਹੋਇਆ ਉਹਨਾਂ ਨੇ ਕਿਹਾ ਕਿ ਜੀਐਸਟੀ ਹੁਣੇ ਕਾਰਵਾਈ ਨਹੀਂ ਕਰਦੇ ਤਾਂ ਅੱਗੇ ਦਬਾਅ ਵੱਧੇ ਜਾਣਗੇ ਉਹਨਾਂ ਅਗੇ ਕਿਹਾ ਕਿ ਅਸੀਂ ਆਪਣੀ ਆਰਥਿਕਤਾ ਨੂੰ ਆਸਾਨੀ ਦੇ ਨਾਲ ਜਾਂ ਕੁਝ ਮਹੀਨਿਆਂ ਦੇ ਵਿੱਚ ਨਹੀਂ ਬਦਲਾਂਗੇ ਇਸ ਦੇ ਵਿੱਚ ਕੁਝ ਗੁਰਬਾਨੀਆਂ ਦੀ ਲੋੜ ਪਵੇਗੀ ਅਤੇ ਇਸ ਵਿੱਚ ਕੁਝ ਸਮਾਂ ਲੱਗੇਗਾ But it's equally true that if we don't act now, these pressures will only grow. And more fundamentally, our goal is not just to do reasonably well, but to grow stronger than the rest of the G7. And as we work to do so, I want to make this promise to Canadians I will always be straight about the challenges that we face and the choices that we must make. And to be clear, we won't transform our economy easily or in a few months. It will take some sacrifices and it will take some time. Our government will work relentlessly to cut waste and drive efficiencies. And when we have to make difficult choices, we will be thoughtful, we will be transparent, we will be fair. We will work collaboratively with our colleagues across the aisle. To build, protect, and empower Canadians. We won't play games. We won't waste time. And we won't hold back. We will do what it takes. We will play to win. We will bet on Canada and all Canadians. ਦੱਸਿਆ ਕਿ ਫੈਡਰਲ ਸਰਕਾਰ ਦੇ ਵੱਲੋਂ 4 ਨਵੰਬਰ ਨੂੰ ਬਜਟ ਪੇਸ਼ ਕੀਤਾ ਜਾਣਾ ਹੈ ਇਸ ਲਈ ਕਾਨੀ ਦੇ ਵੱਲੋਂ ਇਸ ਭਾਸ਼ਣ ਦੇ ਵਿੱਚ ਕਿਸੇ ਤਰ੍ਹਾਂ ਦੇ ਬਜਟ ਸੰਬੰਧੀ ਖੁਲਾਸੇ ਤਾਂ ਨਹੀਂ ਕੀਤੇ ਗਏ ਪਰ ਸਰਕਾਰ ਦੇ ਆਰਥਿਕ ਪਲਾਨ ਬਾਰੇ ਕੁਝ ਗੱਲਾਂ ਸਾਹਮਣੇ ਜ਼ਰੂਰ ਆਈਆਂ ਨੇ ਉਥੇ ਦੂਜੀ ਪਾਰਟੀ ਪ੍ਰਧਾਨ ਮੰਤਰੀ ਕਾਰਦੀ ਨੇ ਬੁਧਵਾਰ ਦੁਪਹਿਰ ਨੂੰ ਭਜੰਡਾਰੇ ਕੰਸਰਵੇਟਿਵ ਨੇਤਾ ਪੀਅਰ ਪੋਲੀਅਮ ਦੇ ਨਾਲ ਨਿੱਜੀ ਤੌਰ ਤੇ ਮੁਲਾਕਾਤ ਕੀਤੀ ਇਹ ਮੁਲਾਕਾਤ ਆਰਥਿਕ ਨੀਤੀਆਂ ਮਹਿੰਗਾਈ ਕਾਬੂ ਕਰਨ ਤੇ ਉਪਾਅਾਂ ਅਤੇ ਖੇਲੂ ਖਰਚੇ ਘਟਾਉਣ ਤੇ ਕੇਂਦ੍ਰਿਤ ਰਹੀ ਮੁਲਾਕਾਤ ਤੋਂ ਬਾਅਦ ਕੰਸਰਵੇਟਿਵ ਨੇਤਾ ਪੀਅਰ ਪੋਲੀਅਮ ਨੇ ਕਿਹਾ ਕਿ ਉਹਨਾਂ ਦੀ ਚੰਗੀ ਗੱਲਬਾਤ ਹੋਈ ਹੈ ਪੋਲੀਅਮ ਨੇ ਕਿਹਾ ਕਿ ਉਹ ਹੋਏ ਦੇਖਣ ਦੇ ਲਈ ਉਤਸੁਕ ਨੇ ਕਿ ਉਹ ਕੀ ਲੈ ਕੇ ਆਉਂਦੇ ਨੇ ਅਤੇ ਉਹਨਾਂ ਨੇ My, my message of course to the Prime Minister is that that people can't afford to pay anymore that they're tapped out the grocery bills the rent is too high uh, after 10 years of excess spending. so I shared my view that we need the government to bring down its inflationary deficits and taxes. Uh, I was grateful for the chance to sit down with the Prime Minister. We had a good conversation. He didn't make any commitments, um, and so uh, I'm looking forward to seeing what he comes up with. You said you hoped he was in listening mode. Did you feel that was the case? I think we, but we both were. We had a good back and forth, uh, and uh, we shared our respective views. I'm not going to report to you anything that he said because that was in the four walls of the room. I can only speak for myself, and I reiterated that we need this to be an affordable budget. Uh, we've seen over the last 10 years of liberal deficit spending. Is driven up the cost of living and driven down investment in our country. So, I, I was. My message is: it's time to reverse course on the costly decade of deficit spending that has given us more expensive food and housing. The Canadian people deserve a break. Uh, the cost of government is driving up the cost of living, and so uh, if the government, the Prime Minister is serious about making Canada a more affordable country, then he needs to bring forward. An affordable budget. Do you it's get the sense that this is a budget, over budget that you could support? Sorry, go ahead. We can take both. Okay, you go first. Do you get the sense that this is a budget you could support? I haven't seen anything, so, but uh, we, we I've sort of laid out my conditions uh, for the party, and we'll see what he comes up with. I mean, history though is that opposition parties, official opposition parties, do not support the budget. I mean, you just don't. It's—it's it's not part of your job. So, is there? Do you know what I mean? Do you see a world? in which this is possible for the you? world would be it's an affordable budget that gets rid of taxes uh, excess taxes on investment home building work energy that brings the deficit down to the level that the liberals promised only a year ago pretty reasonable to, to go back to the deficit they were running only a year ago these are the things that he would have to do for us to consider it At the end of the day our number one priority is people's take-home pay has to grow and that comes through more affordable food and homes. The current liberal policy is driving up the cost of living. If they sharply reverse that, then they can bring down the cost of living, and that's what I asked for yeah, with this meeting with the prime minister. Just, just be, yeah. I'm just curious. Um, after meeting with him, what are your impressions as far as where the deficit might go? I didn't press him too hard, um, but uh, you know, the spending has been out of control since he took office, and in a lot of ways, he's spending. Faster and more than the Liberal government was when he, took, when he became Prime Minister. Uh, spending on the bureaucracy is up 6%, on consultants is up 37%. He's got, it seems like he's got a new agency for every problem in Canada. It's going to be an alphabet soup of different acronyms around the city. And so uh, my sense is that his spending, Mr. Carney's spending, with great respect, is totally out of control and canadians are paying the price for his out-of-control spending what you why, say? So why not press him a little bit further on it well uh, i didn't expect i would get an answer to that question in this meeting and I, if, I, if i did I, I, i'm not going to repeat things he said to me in private anyway there seems yeah. to be like a shift in the narrative where it used to be the job of the government was in a minority situation was right. to convince the opposition to support the budget yes. and instead it's become it is the opposition's fault right. if you don't support the budget and <laughs> That's right. i just wonder if you could reflect on that tension like this idea that if canadians truly do expect in a minority situation everybody to work together then where is it with all your parties to sort of sit down and hammer this out or who, who owns that ultimately I think it'll be up to the Canadian people to judge when they see the substance and measure it against the votes. But what I've tried to do is be fair-minded and just holding him to the promises that he made. You know, he was a year ago the Liberals promised this year's deficit would only be 42 billion. So I don't think it's that unreasonable to expect that they would keep that cap. He said he would be judged by the prices at the grocery store. Well, those prices are rising at four percent now, twice the Bank of Canada's target rate. My goal is to bring those that food price inflation down. Um, he said that he would make uh, this. A, he would create jobs. So we're putting forward policies that would actually do that. So I think we've been very reasonable in basically assisting that the prime minister live up to the very big promises that he made of himself. And uh, for me, the biggest and most important promise of it all is that people can actually start to afford their lives again. Do you get the sense he wants an election out of this? ਕਾਣੀ ਨੇ ਹਰ ਪਾਰਟੀ ਦੇ ਨੇਤਾਵਾਂ ਦੇ ਨਾਲ ਖੁੱਲੇ-ਪੋਤੇ ਵਿਚਾਰ-ਵਟਾਂਦਰਾ ਕੀਤਾ ਤਾਂ ਜੋ ਬਜਟ ਨੂੰ ਸੰਤੁਲਿਤ ਅਤੇ ਲੋਕ-ਕਿਰਿਆਸ਼ੀ ਬਣਾਇਆ ਜਾ ਸਕੇ ਵਿਰੋਧੀ ਧਿਰ ਨੇ ਵੀ ਘੱਟ ਆਮਦਨੀ ਵਾਲੇ ਪਰਿਵਾਰਾਂ ਤੇ ਲਈ ਟੈਕਸ ਰਾਹਤ ਦੇ ਘਰਾ ਦੀ ਕੀਮਤਾਂ ਤੇ ਨਿਯੰਤਰਣ ਦੀ ਮੰਗ ਰੱਖੀ ਕੈਨੇਡਾ ਵਿੱਚ ਭਾਰਤ ਦੇ ਨਵੇਂ ਰਾਜਦੂਤ ਨੇ ਕੈਨੇਡੀਅਨ ਵਿਦੇਸ਼ ਮੰਤਰੀ ਅਨੀਤਾ ਅਨੰਦ ਦੇ ਉਸ ਦਾਅਵੇ ਨੂੰ ਰੱਦ ਕਰ ਦਿੱਤਾ ਕਿ ਭਾਰਤ ਕੈਨੇਡਾ ਦੇ ਸਾਰੇ ਡਿਪਲੋਮੈਟਸ ਨੂੰ ਵਾਪਸ 送ਦੇ ਇਜਾਜ਼ਤ ਦੇਣ ਦੇ ਲਈ ਰਾਜ਼ੀ ਹੋ ਗਏ। ਭਾਰਤੀ ਹਾਈ ਕਮਿਸ਼ਨਰ ਦਿਨੇਸ਼ ਪਟਨਾਇਕ ਨੇ ਕਿਹਾ ਕਿ ਕੈਨੇਡਾ ਨੂੰ ਪਹਿਲਾਂ ਕੈਨੇਡਾ ਵਿੱਚ ਭਾਰਤ ਦੇ ਡਿਪਲੋਮੈਟ ਸਟਾਫ ਨੂੰ ਮਾਨਤਾ ਦੇਣ ਦੇ ਵਿੱਚ ਹੋ ਰਹੀ ਦੇਰੀ ਨੂੰ ਹੱਲ ਕਰਨਾ ਚਾਹੀਦਾ ਹੈ। ਪਟਨਾਇਕ ਨੇ ਪਿਛਲੇ ਵੀਰਵਾਰ ਨੂੰ ਇੱਕ ਇੰਟਰਵਿਊ ਦੇ ਵਿੱਚ ਕੈਨੇਡੀਅਨ ਪ੍ਰੈਸ ਨੂੰ ਕਿਹਾ ਕਿ ਇਹ ਪਰਸਪਰ ਪ੍ਰੋਸੇ ਦੀ ਗੱਲ ਹੈ। ਦੋਹਾਂ ਪਾਸਿਆਂ ਤੋਂ ਪ੍ਰੋਸਾ ਪਨਾਇਆ ਜਾਣਾ ਚਾਹੀਦਾ ਹੈ। ਭਾਰਤੀ ਹਾਈ ਕਮਿਸ਼ਨਰ ਦੀਆਂ ਟਿੱਪਣੀਆਂ ਅਜੋੇ ਸਮੇਂ ਆਈਆਂ ਨੇ ਜਦੋਂ ਕਾਰਨੀ ਸਰਕਾਰ ਭਾਰਤ ਦੇ ਨਾਲ ਕੈਨੇਡਾ ਦੇ ਸੰਬੰਧਾਂ ਨੂੰ ਮੁੜ ਸੁਚੇਤ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ ਦੋ ਸਾਲ ਪਹਿਲਾਂ ਇੱਕ ਕੈਨੇਡੀਅਨ ਸਿਕਾਰਕੁੰਦੀ ਹੱਤਿਆ ਦੇ ਵਿੱਚ ਕੈਨੇਡਾ ਨੇ ਭਾਰਤੀ ਜੁਇੰਟਾ ਦੀ ਸ਼ਮੂਲੀਅਤ ਦਾ ਇਲਜ਼ਾਮ ਲਗਾਇਆ ਸੀ ਜਿਸ ਮਗਰੋਂ ਦੋਵਾਂ ਦੇਸ਼ਾਂ ਦੇ ਸੰਬੰਧ ਵਿਗੜ ਗਏ ਸਨ ਆਸੀਐਮਪੀ ਵੀ ਕਹਿ ਚੁੱਕੀ ਹੈ ਕਿ ਕੈਨੇਡਾ ਵਿੱਚ ਹੁੰਦੀਆਂ ਕਈ ਹਿੰਸਕ ਅਤੇ ਅਪਰਾਧਿਕ ਗਤੀਵਿਧੀਆਂ ਜਿਦੇ ਵਿੱਚ ਜ਼ਬਰਨ ਵਸੂਲੀ ਅਤੇ ਕਤਲ ਵੀ ਸ਼ਾਮਲ ਨੇ ਉਹਨਾਂ ਦੇ ਤਾਤਪਾਤੀ ਛੁੰਟਾ ਦੇ ਨਾਲ ਝੂਟਦੇ ਨੇ ਹਾਲਾਂਕਿ ਭਾਰਤਾਂ ਇੱਕ ਪੈਚ ਹਾਲਾਂਕਿ ਭਾਰਤ ਨੇ ਇਨਾਂ ਇਲਜ਼ਾਮਾਤੋਂ ਇਨਕਾਰ ਕਰ ਦਿੱਤਾ ਸੀ ਪਰ ਇਨਾਂ ਇਲਜ਼ਾਮਾਤ ਦੇ ਮਗਰੋਂ ਅਕਤੂਬਰ 23 ਦੇ ਵਿੱਚ ਭਾਰਤ ਨੇ 41 ਕੈਨੇਡੀਅਨ ਡਿਪਲੋਮੈਟਸ ਅਤੇ ਉਹਨਾਂ ਦੇ 42 ਪਰਿਵਾਰਕ ਮੈਂਬਰਾਂ 'ਤੇ ਕੂਟਨੀਤਿਕ ਰਿਐਤ ਖਤਮ ਕਰਨ ਦੀ ਧਮਕੀ ਦਿੱਤੀ ਸੀ ਜਿਸ ਮਗਰੋਂ ਕੈਨੇਡਾ ਨੇ ਭਾਰਤ ਦੇ ਵਿੱਚੋਂ ਆਪਣੀ ਜ਼ਿਆਦਾਤਰ ਡਿਪਲੋਮੈਟ ਵਾਪਸ ਭੁਲਾ ਲਈ ਸੀ ਵਿਦੇਸ਼ ਮੰਤਰੀ ਅਨਿਤਾ ਨੰਦਰੀ ਇਸ ਮਹੀਨੇ ਦੇ ਸ਼ੁਰੂ ਵਿੱਚ ਭਾਰਤ ਦਾ ਦੌਰਾ ਕੀਤਾ ਸੀ ਅਤੇ ਦੋਵਾਂ ਦੇਸ਼ਾਂ ਨੇ ਇੱਕ ਮਜ਼ਬੂਤ ਸਾਂਝੇਦਾਰੀ ਦਾ ਵਾਅਦਾ ਕਰਦੇ ਹੋਏ ਇੱਕ ਸਾਂਝਾ ਬਿਆਨ ਜਾਰੀ ਕੀਤਾ ਸੀ। ਆਨੰਦ ਨੇ ਆਪਣੀ ਫੇਰੀ ਦੇ ਅੰਤ ਵਿੱਚ ਪੱਤਰਕਾਰਾਂ ਨੂੰ ਦੱਸਿਆ ਸੀ ਕਿ ਭਾਰਤ ਕੈਨੇਡਾ ਦੇ ਡਿਪਲੋਮੇਟਾ ਦੇ ਪੂਰੇ ਸਮੂਹ ਦੀ ਵਾਪਸੀ ਦੀ ਇਜਾਜ਼ਤ ਦੇਵੇਗਾ। ਹਾਲਕਿ ਇਸ ਦਾ ਜ਼ਿਕਰ ਸਾਂਝੇ ਬਿਆਨ ਦੇ ਵਿੱਚ ਨਹੀਂ ਕੀਤਾ ਗਿਆ ਸੀ। ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਉਦੋਂ ਤੱਕ ਵਪਾਰਕ ਗੱਲਬਾਤ ਮੂੜ ਖੋਲਣ ਤੇ ਵਿਚਾਰ ਨਹੀਂ ਕਰੇਗਾ ਜਦੋਂ ਤੱਕ ਭਾਰਤ ਦੇ ਕਦਮ ਨਹੀਂ ਚੁੱਕਦਾ। 14 ਅਕਤੂਬਰ ਨੂੰ ਆਨੰਦ ਨੇ ਕਿਹਾ ਸੀ ਕਿ ਅਸੀਂ ਦੋਵੇਂ ਸਹਿਮਤ ਹੋ ਕੇ ਅਸਟੇਲਾ ਵਾਂਗ ਹੀ ਸਟਾਪ ਕਰਾਂਗੇ ਤਾਂ ਜੋ ਦੋਹੇ ਮੁਲਕਾਂ ਦੇ ਲੋਕਾਂ ਦੀ ਸੇਵਾ ਕੀਤੀ ਜਾ ਸਕੇ ਪਰਟਨਾਈਕ ਨੇ ਕਿਹਾ ਕਿ ਭਾਰਤ ਕਦੇ ਵੀ ਕੈਨੇਡਾ ਨੂੰ ਪੂਰੀ ਤਰ੍ਹਾਂ ਸਟਾਪ ਤੋਂ ਦੀ ਆਗਿਆ ਦੇਣ ਤੇ ਸਹਿਮਤ ਨਹੀਂ ਹੋਇਆ ਸੋ ਅਕਤੂਬਰ ਨੂੰ ਦਿੱਤੇ ਗਏ ਇੰਟਰਵਿਊ ਦੇ ਵਿੱਚ ਪਟਨਾਈਕ ਨੇ ਕਿਹਾ ਅਸੀਂ ਸਿਰਫ ਇਹ ਗੱਲ ਉੱਤੇ ਸਹਿਮਤ ਹੋਇਆ ਕਿ ਦੂਤਾਵਾਸ ਦੀ ਗਲਬੁਜ਼ਾਰੀ ਚੰਗੀ ਤਰ੍ਹਾਂ ਚਲਾਉਣ ਦੇ ਲਈ ਜਿੰਨਾ ਰੀਡਿੰਡਰ ਸਟਾਫ ਹੈ ਉਹਨਾਂ ਨੂੰ ਰੱਖਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕੇ ਅਸੀਂ ਇਹ ਇੰਨੀ ਬਣਾਉਣਾ ਚਾਹੁੰਦੇ ਹਾਂ ਕਿ ਸਾਡੇ ਹਰੇਕ ਵਿਅਕਤੀ ਦੇ ਲਈ ਵੀਜ਼ਾ ਪ੍ਰਾਪਤ ਕਰਨਾ ਆਉਣਾ ਅਤੇ ਡਿਪਲੋਮੇਟਾਂ ਨੂੰ ਕੰਮ ਕਰਨਾ ਆਸਾਨ ਹੋਵੇ ਗਿਣਤੀ ਮਹੱਤਵਪੂਰਨ ਨਹੀਂ ਹੈ, ਇਹ ਕੰਮ ਕਰਨ ਦੀ ਸੌਖ ਹੈ ਜੋ ਜ਼ਿਆਦਾ ਮਹੱਤਵਪੂਰਨ ਹੈ। ਪਟਨਾਇਕ ਨੇ ਕਿਹਾ ਕਿ ਇਹ ਇਸ ਗਲਤੀ 'ਤੇ ਨਿਰਭਰ ਕਰਦਾ ਹੈ ਕਿ ਪਾਸਟ ਡਿਪਲੋਮੈਟਿਕ ਪਾਸਪੋਰਟਾਂ 'ਤੇ ਮਹਾਰਾ ਨੂੰ ਕੈਨੇਡਾ ਪਹੁੰਚ ਸਕੇ। ਉਹਨਾਂ ਦਾਅਵਾ ਕੀਤਾ ਹੈ ਕਿ ਉर्जा ਤੇ ਖੇਤੀਬਾੜੀ ਵਰਗੇ ਖੇਤਰਾਂ ਦੇ ਮਹਾਰਾ ਦੇ ਲਈ ਇਹ ਪ੍ਰਕਿਰਿਆ ਬਹੁਤ ਜ਼ਿਆਦਾ ਸਮਾਂ ਲੈ ਰਹੀ ਹੈ। ਪਟਨਾਇਕ ਨੇ ਕਿਹਾ ਸਰ ਦੇਖੋ ਸਟਾਫ ਤੇ ਲਈ 2 ਤੋਂ 3 ਮਹੀਨੇ ਲੱਗ ਜਾਂਦੇ ਨੇ, 6 ਮਹੀਨੇ ਲੰਘ ਜਾਂ ਤੋਂ ਬਾਅਦ ਵੀ ਜਦੋਂ ਵੀਜ਼ਾ ਨਹੀਂ ਮਿਲਿਆ ਤਾਂ ਸਾਨੂੰ ਉਹਨਾਂ ਦੀ ਆਮਦ ਰੱਦ ਕਰ ਦਿੱਤੀ ਗਈ। ਉਥੇ ਹੀ ਕੈਨੇਡਾ ਦੇ ਗਲੋਬਲ ਅਫੇਅਰਸ ਵਿਭਾਗ ਨੇ ਦੱਸਣ ਤੋਂ ਇਨਕਾਰ ਕਰ ਦਿੱਤਾ ਕਿ ਇਸ ਵਿਲੀ ਪਾਸਟ ਜੇ ਕਿੰਨੇ ਕੈਨੇਡੀਅਨ ਡਿਪਲੋਮੈਟ ਮੌਜੂਦ ਨੇ ਪਰ ਨਾਇਕ ਨੇ ਇਸ਼ਾਰਾ ਦਿੱਤਾ ਹੈ ਕਿ ਕੈਨੇਡਾ ਵੱਲੋਂ ਭਾਰਤੀ ਵਿਦੇਸ਼ੀ ਅਧਿਕਾਰੀਆਂ ਦੇ ਵੀਜ਼ਾ ਤੇ ਮਨਜ਼ੂਰੀ ਦੇ ਵਿਚਾਰੀਆਂ ਦੇ ਦਿੱਤੀਆਂ ਤੇ ਬਦਲੇ ਕੈਨੇਡਾ ਦੀ ਡਿਪਲੋਮੇਟਾ ਦੀ ਮਨਜ਼ੂਰੀ 'ਚ ਰੁਕਾਵਟ ਹੋ ਸਕਦੀ ਹੈ ਉਹਨਾਂ ਨੇ ਕਿਹਾ ਕਿ ਜਦੋਂ ਤੁਸੀਂ ਕਿਸੇ ਹੋਰ ਦੇਸ਼ ਦੇ ਨਾਲ ਕੰਮ ਕਰਦੇ ਹੋ ਤਾਂ ਇਹ ਇੱਕ ਲੈਨ ਦੇਣ ਵਾਲਾ ਮਾਮਲਾ ਹੁੰਦਾ ਹੈ ਇਹ ਐਦਾਂ ਨਹੀਂ ਹੋ ਸਕਦਾ ਕਿ ਤੁਸੀਂ ਬੋਹੋ ਮੇਰਾ ਸਿਸਟਮ ਇਸੇ ਤਰ੍ਹਾਂ ਹੀ ਹੈ ਤੁਸੀਂ ਲੋਪਰ ਤੁਹਾਨੂੰ ਸਾਡੀ ਸਹੂਲਤ ਲਈ ਆਪਣਾ ਸਿਸਟਮ ਆਸਾਨ ਕਰਨਾ ਪਵੇਗਾ ਇਹ ਤਰੀਕਾ ਨਹੀਂ ਚੱਲਦਾ ਹੈਲਥ ਕੈਨੇਡਾ ਨੇ ਮੰਗਲਵਾਰ ਨੂੰ ਕਿਹਾ ਹੈ ਕਿ ਰਾਸ਼ਟਰੀ ਜੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ ਹੈਲਥ ਕੈਨੇਡਾ ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜੇ ਕਰੀਬ 17000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ ਜਿਨ੍ਹਾਂ ਨੂੰ ਬਾਅਦ ਵਿੱਚ ਅਯੋਗ ਮੰਨਿਆ ਗਿਆ ਜਿਨ੍ਹਾਂ ਦਾ ਸਹਿਪੂਕਤਾਨ ਦਾ ਪੱਤਰ ਸਹੀ ਨਹੀਂ ਕਿਹਾ ਗਿਆ ਜਿਨ੍ਹਾਂ ਦੀ ਗਲਤ ਸੁਮਿਥਿਆ ਕੀਤੀ ਗਈ ਸੀ ਉਨ੍ਹਾਂ ਵਿੱਚੋਂ ਲਗਭਗ 28000 ਲੋਕਾਂ ਨੇ ਯੋਜਨਾ ਅਧੀਨ ਜੈਂਟਲ ਸੇਵਾ ਪ੍ਰਾਪਤ ਕਰ ਲਈ ਹੈ ਬਿਆਨ ਦੇ ਵਿੱਚ ਦੱਸਿਆ ਗਿਆ ਕਿ ਹਾਲੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੇ ਕਾਰਨ ਦੀ ਆਮਦਨ ਗਲਤ ਢੰਗ ਦੇ ਨਾਲ ਕਿ ਨਿਕਲੀ ਸੀ ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ ਇਹ ਗਲਤੀ ਸਿਸਟਮ ਦੇ ਵਿੱਚ ਸੀ ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ ਹਾਲទਿਕ ਕੈਨੇਡਾ ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਲਏ ਹੈ ਦਸ데 ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰ ਦੇਂਦੀ ਹੈ ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ 90 ਹਜ਼ਾਰ ਡਾਲਰ ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ ਯੋਜਨਾ ਦੇ ਤਹਿਤ ਸਾਫ ਸਫਾਈ ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ ਖਾਲਸਿਕੈਨੇਡਾ ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ 800 ਡਾਲਰ ਸਲਾਨਾ ਖਰਚ ਕਵਰ ਕੀਤਾ ਗਿਆ ਹੈ ਤੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਲਈ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ ਜਿਸ ਤੋਂ ਬਾਅਦ ਬੱਚਾ ਤੇ ਡਿਸੇਬਿਲਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਵੀ ਸ਼ਾਮਲ ਕੀਤਾ ਗਿਆ ਮਈ 2025 ਤੋਂ ਇਹ ਯੋਜਨਾ ਸਾਰੇ ਜੋ ਕੈਨੇਡੀਅਨਸ ਦੇ ਲਈ ਖੁੱਲ ਗਈ ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚੇ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਕਿ ਜੋ ਐਨਡੀਪੀ ਨੇ ਪ੍ਰੂਡੋ ਦੇ ਪਿਛਲੇ ਡਿਪਰੈਸਿਵ ਕਾਰਡ ਨੂੰ ਡੈਂਟਲ ਕੇਅਰ ਉੱਪਰ ਕੀ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ 1 ਅਕਤੂਬਰ ਤੋਂ ਭਾਰਤ ਵਿੱਚ ਵਿਦੇਸ਼ੀ ਯਾਤਰੀਆਂ ਦੇ ਲਈ ਈ ਅਰਾਈਵਲ ਕਾਰਡ ਸ਼ੁਰੂਗਾ ਦਿੱਤਾ ਹੈ ਭਾਰਤ ਜਾਣ ਵਾਲੇ ਕਿਨੇਰੀਆਨਸ ਨੂੰ ਭਾਰਤ ਦੇ ਜਾਣ ਤੋਂ 72 ਘੰਟੇ ਪਹਿਲਾਂ ਆਨਲਾਈਨ ਟੰਗ ਦੇ ਨਾਲ ਵੀ ਆਪਣੀ ਯਾਤਰਾ ਬਾਰੇ ਜਾਣਕਾਰੀ ਦੇ ਸਕਦੇ ਨੇ ਤੁਹਾਨੂੰ ਦੱਸ ਦਈਏ ਕਿ ਇਸ ਅਕਤੂਬਰ ਤੋਂ ਭਾਰਤ ਨੇ ਵਿਦੇਸ਼ੀ ਯਾਤਰੀਆਂ ਲਈ ਇੱਕ ਅਰਾਈਵਲ ਕਾਰਡ ਸ਼ੁਰੂ ਕੀਤਾ ਹੈ ਇਹ ਪੋਰਟਲ ਕੋਈ ਵੀਜ਼ਾ ਨਹੀਂ ਹੈ ਅਤੇ ਇਸ ਵਿੱਚ ਯਾਤਰੀ ਬਾਰੇ ਮੁਢਲੀ ਜਾਣਕਾਰੀ ਹੁੰਦੀ ਹੈ ਭਾਰਤੀ ਜਾਣ ਵਾਲੇ ਕੈਨੇਡੀਅਨਸ ਅਤੇ OCI ਹੋਲਡਰਸ ਨੂੰ ਵੀ ਅਰਾਈਵਲ ਕਾਰਡ ਭਰਨਾ ਲਾਜ਼ਮੀ ਹੈ ਇਹ ਜਾਣਕਾਰੀ ਕਿ ਅਕਤੂਬਰ ਤੋਂ ਬਹੱਤਰ ਘੰਟੇ ਪਹਿਲਾਂ ਹੀ ਵੈਬਸਾਈਟ ਉੱਤੇ ਜਾ ਕੇ ਇੰਡੀਅਨ ਵੀਜ਼ਾ ਸੁਸਵਾਗਤਮ ਐਪ ਰਾਹੀਂ ਦਿੱਤੀ ਜਾ ਸਕਦੀ ਹੈ ਇਸ ਕਾਰ ਦੇ ਵਿੱਚ ਵੀ ਨਿਕਾਰਨ ਨੂੰ ਯਾਤਰਾ ਦਾ ਕਾਰਨ ਅਤੇ ਤਰੀਕ ਸਾਂਝੀ ਕਰਨ ਤੋਂ ਇਲਾਵਾ ਭਾਰਤ ਦੇ ਵਿੱਚ ਆਪਣੇ ਪਤੇ ਅਤੇ ਫੋਨ ਈਮੇਲ ਆਦਿ ਬਾਰੇ ਜਾਣਕਾਰੀ ਦੇਣੀ ਪੈਂਦੀ ਹੈ ਟੋਰਾਂਟੋ ਦੇ ਵਿੱਚ ਭਾਰਤੀ ਕੌਂਸਲੇਟ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਆਨਲਾਈਨ ਪਹਿਲਾਂ ਹੀ ਇਹ ਜਾਣਕਾਰੀ ਨਾ ਦਿੱਤੇ ਹੋਣ ਸੂਰਤ ਵਿੱਚ ਭਾਰਤ ਪਹੁੰਚ ਕੇ ਵੀ ਯਾਤਰੀਏ ਯਾਤਰੀ ਸਾਂਝਾ ਕਰ ਸਕਦੇ ਨੇ ਭਾਰਤੀ ਕੌਂਸਲੇਟ ਮੁਤਾਬਿਕ ਭਾਰਤ ਪਹੁੰਚ ਕੇ ਫਿਜ਼ੀਕਲ ਤਰੀਕੇ ਦੇ ਨਾਲ ਇੱਕ ਅਰਾਈਵਲ ਕਾਰਡ ਪਰ ਅਦਾ ਵਿਕਲਪ ਅਗਲੇ 6 ਮਹੀਨੇ ਤੱਕ ਅਗਲੀਆਂ ਹਦਾਇਤਾਂ ਤੱਕ ਜਾਰੀ ਰਹੇਗਾ ਕੌਂਸਲੇਟ ਦੇ ਵੱਲੋਂ ਔਨਲਾਈਨ ਤਰੀਕੇ ਦੇ ਨਾਲ ਜਾਣਕਾਰੀ ਸਾਂਝੀ ਕਰਤੀ ਹੀ ਯਾਤਰਾਕਰਮ ਦੀ ਅਪੀਲ ਕੀਤੀ ਗਈ ਹੈ ਭਾਰਤ ਜਾਣ ਦੇ ਲਈ ਕੈਨੇਡੀਅਨਸ ਨੂੰ ਇਹ ਵਿਸ਼ੇ ਤੇ ਲਈ ਅਰਜੀ ਦੇ ਦਿੱਤੀ ਜਾਂਦੀ ਹੈ ਤੇ ਇਸ ਅਰਜੀ ਦਾ ਨਿਪਟਾਰਾ ਕੁਝ ਹੀ ਦਿਨਾਂ ਵਿੱਚ ਹੋ ਜਾਂਦਾ ਹੈ ਪਾਦਰਚੁਆੰਟਰੀ ਐਂਟਰੀ bizness tourism ਤੋਂ ਇਲਾਵਾ employment ਵੀਜ਼ਾ ਦੇ ਵਿਕਲਪ ਵੀ ਸ਼ਾਮਲ ਨੇ ਇਹਨਾਂ ਵੀਜ਼ੇ ਦੀ ਮਿਆਦ 3 ਦਿਨਾਂ ਤੋਂ ਲੈ ਕੇ 5 ਸਾਲ ਤੱਕ ਹੋ ਸਕਦੀ ਹੈ ਉਸੇ ਕਾਰਡ ਹੋਲਡਰਸ ਨੂੰ ਵੀਜ਼ੇ ਦੀ ਲੋੜ ਨਹੀਂ ਪੈਂਦੀ ਪਰ ਉਹਨਾਂ ਨੂੰ ਉਕਤ e arrival card ਪੜਨਾ ਪੈਂਦਾ ਹੈ ਕੈਨੇਡੀਅਨ ਸਰਕਾਰ ਦੇ ਵੱਲੋਂ ਆਪਣੀ ਵੈਬਸਾਈਟ ਉੱਪਰ ਭੱਤ ਦੀ ਯਾਤਰਾ ਕਰਨ ਵਾਲੇ ਕੈਨੇਡੀਅਨਸ ਨੂੰ ਬੈਂਗਲੌਰ, ਚੰਡੀਗੜ੍ਹ ਅਤੇ ਮੁੰਬਈ ਦੀ ਯਾਤਰਾ ਕਰਦੇ ਸਮੇਂ ਸਾਵਧਾਨੀ ਵਰਤਣ ਅਤੇ ਭਾਰਤ ਦੇ ਉੱਤਰੀ ਪੂਰਬੀ ਰਾਜਾਂ ਜਿਵੇਂ ਕਿ ਮਣੀਪੁਰ ਅਤੇ ਅਸਾਮ ਵਿੱਚ ਕਿਸੇ ਵੀ ਯਾਤਰਾ ਨਾ ਕਰਨ ਦੀ ਵੀ ਅਪੀਲ ਕੀਤੀ ਗਈ ਹੈ। ਇਸ ਦੇ ਇਲਾਵਾ ਕੈਨੇਡੀਅਨ ਸਰਕਾਰ ਦੇ ਵੱਲੋਂ ਜੰਮੂ ਕਸ਼ਮੀਰ ਅਤੇ ਪਾਕਿਸਤਾਨ ਬਾਰਡਰ ਦੇ 10 ਕਿਲੋਮੀਟਰ ਦੇ ਇਲਾਕੇ ਵਿੱਚ ਯਾਤਰਾ ਨਾ ਕਰਨ ਦੀ ਵੀ ਅਪੀਲ ਕੀਤੀ ਗਈ ਹੈ।